ਸਤਲੁਜ ਦੇ ਕਹਿਰ ਤੋਂ ਬਾਅਦ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਆ ਗਏ ਅਤੇ ਫਾਜ਼ਿਲਕਾ ਦੇ ਕਈ ਪਿੰਡਾਂ ਦਾ ਸ਼ਹਿਰ ਨਾਲ ਸੰਪਰਕ ਟੁੱਟ ਗਿਆ ਅਤੇ ਕਈ ਪਿੰਡਾਂ ਦੇ ਵਿੱਚ ਹੱਲੇ ਪਾਣੀ ਹੌਲੀ ਹੌਲੀ ਵੱਧ ਰਿਹਾ ਹੈ। ਪ੍ਰਸ਼ਾਸਨ ਅਤੇ ਸਰਕਾਰ ਹਰ ਸੰਭਵ ਮਦਦ ਦੇਣ ਦੇ ਦਾਅਵੇ ਕਰ ਰਹੀ ਹੈ ਅਤੇ ਵਿਧਾਇਕ ਅਤੇ ਸਮਾਜ ਸੇਵੀ ਸੰਸਥਾਵਾਂ ਦਿਨ ਰਾਤ ਇਹਨਾਂ ਲੋਕਾਂ ਦੇ ਨਾਲ ਖੜ੍ਹੇ ਹਨ ਅਤੇ ਇਹਨਾਂ ਲੋਕਾਂ ਦੀ ਮਦਦ ਕਰ ਰਹੇ ਹਨ, ਜਿੰਨੀ ਸਮਰੱਥਾ ਹੈ ਉਸ ਅਨੁਸਾਰ। ਪਰ ਉੱਥੇ ਲੋਕਾਂ ਦਾ ਇਹ ਕਹਿਣਾ ਹੈ ਵੀ ਸਰਕਾਰ ਜੋ ਦਾਅਵੇ ਕਰ ਰਹੀ ਹੈ, ਉਹ ਕਈ ਦਾਅਵੇ ਕਾਗਜ਼ਾਂ ਤੱਕ ਹਨ ਅਤੇ ਕਈ ਉਹਨਾਂ ਤੱਕ ਪਹੁੰਚੇ ਹਨ। ਜੋ ਮੁਆਵਜ਼ਾ ਕੇਂਦਰ ਸਰਕਾਰ ਉਹਨਾਂ ਨੂੰ ਭੇਜਦੀ ਹੈ, ਉਹ ਬੜਾ ਥੋੜ੍ਹਾ ਹੈ, ਸਿਰਫ 8000 ਅਤੇ 15,000 ਰੁਪਇਆ, ਜਦ ਕਿ ਫਸਲਾਂ ਦੀ ਲਵਾਈ ਅਤੇ ਕਟਾਈ ਮਿਲਾ ਕੇ ਉਹਨਾਂ ਨਾਲੋਂ ਜ਼ਿਆਦਾ ਹੈ। ਉਹ ਮੰਗ ਕਰਦੇ ਹਨ ਕਿ ਮੁਆਵਜ਼ਾ 70,000 ਦਿੱਤਾ ਜਾਵੇ, ਕਿਉਂਕਿ ਘਰਾਂ ਵਿੱਚ ਵੀ ਪਾਣੀ ਆ ਗਿਆ ਹੈ ਅਤੇ ਫਸਲਾਂ ਪੂਰੀ ਤਰ੍ਹਾਂ ਖਤਮ ਹੋ ਗਈਆਂ ਹਨ। ਇੱਥੇ ਬੋਲਦੇ ਸਰਹੱਦੀ ਲੋਕਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਜ਼ਮੀਨ ਇਸ ਡੋਬੇ ਵਿੱਚ ਆਈ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗਦਾ। ਇਹ ਤਾਂ ਉੱਪਰ ਬੈਠ ਕੇ ਗੱਲਾਂ ਹੀ ਕਰਦੇ ਹਨ, ਹਕੀਕਤ ਨਹੀਂ ਪਤਾ। ਜਿਸ ਦੀ ਜ਼ਮੀਨ ਡੁੱਬਦੀ ਹੈ, ਜਿਸ ਦੇ ਘਰ ਡੁੱਬਦੇ ਹਨ, ਜਿਸ ਦੇ ਬੱਚੇ ਰੁੜਦੇ ਹਨ, ਜਿਸ ਦਾ ਸਮਾਨ ਰੁੜਦਾ ਹੈ, ਦਰਦ ਉਹਨੂੰ ਹੀ ਹੁੰਦਾ ਹੈ। ਬਾਕੀ ਤਾਂ ਐਵੇਂ ਤਮਾਸ਼ਾ ਹੀ ਵੇਖਦੇ ਹਨ। ਹੋਰ ਉਹਨਾਂ ਕੀ ਮੰਗ ਕੀਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੋਦੀ ਸਾਹਿਬ ਹੈਗਾ ਤਾਂ ਉਹਨੂੰ ਕੀ ਹੈ ਤਾਂ ਵੀ ਦਿੱਲੀ 'ਚ ਬੈਠਾ ਹੈ ਤਾਂ ਉਹਨੂੰ ਪਤਾ ਕੀ ਹੋਣਾ ਪਾਣੀ ਕੀ ਹੈ, ਕੀ ਚੀਜ਼ ਨਹੀਂ, ਕੀ ਲੋਕਾਂ ਤੇ ਆਫਤ ਆਂਦੀ ਹੈ ਇਹਦੀ। ਜੇ ਉਹਨੂੰ ਪਤਾ ਹੋਵੇ ਤਾਂ ਕੋਈ ਉਹਦੀ 10 ਕਿੱਲੇ ਇੱਥੇ ਸਾਡੇ ਰੰਗਿਆਂ ਕੋਲ ਹੁੰਦੀ ਨਾ, ਜਿੰਨੇ ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਨਹੀਂ ਹੈਗਾ, ਉਹਦੀ ਵੀ ਹੁੰਦੀ ਨਾ ਤਾਂ ਉਹਨੂੰ ਪਤਾ ਤਾਂ ਹੀ ਲੱਗਦਾ। ਜਿੰਦੀ ਕੋਈ ਡੁੱਬੇ ਦੀ ਫਸਲ ਉਹਨੂੰ ਹੀ ਛਿੱਕ ਪੀੜ ਹੁੰਦੀ, ਦੂਜੇ ਨੂੰ ਨਹੀਂ ਹੁੰਦੀ। ਜਿੰਦੀ ਝੁੱਗੀ ਨੂੰ ਅੱਗ ਲੱਗੀ ਤੇ ਉਹਨੂੰ ਹੀ ਸੇਕ ਅਪੜਦਾ ਸਰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੰਮੂ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਸ ਪਿੰਡ ਦੇ ਸਰ ਤੇ ਜਰਵੇਲਾ ਗੱਟੀ ਨੰਬਰ 3।
ਕਿਸ ਤਰ੍ਹਾਂ ਇਹ ਦਿੱਕਤ ਆ ਰਹੀ ਹੈ ਜੀ?
ਇਹ ਸਰ ਹਾੜੀ ਦੂਜਾ ਬਰਸਾਤ ਦਾ ਪਾਣੀ ਹੈ ਸਰ। ਸਰਕਾਰਾਂ ਨੇ ਕੀ ਕੀਤਾ ਹੈ ਇਹਦਾ ਵੀ ਜਾਣ ਬੁੱਝ ਕੇ ਡੋਬਦੀਆਂ ਨੇ। ਜਦੋਂ ਪਤਾ ਹੈ ਇਹਦਾ ਵੀ ਹੜ੍ਹ ਆਉਣ ਦੀ ਸਥਿਤੀ ਹੈ ਤਾਂ ਪਾਣੀ ਕਿਉਂ ਨਹੀਂ ਪਹਿਲਾਂ ਛੱਡਦੀਆਂ? ਜਦੋਂ ਬਰਸਾਤ ਜਿਵੇਂ ਮੰਨ ਲੈ 1600 ਫੁੱਟ ਹੈ ਤਾਂ ਆਪਾਂ ਨੂੰ ਉਹਨਾਂ ਨੂੰ 2000 ਦੇ ਮੰਨ ਲੈ 1600 ਫੁੱਟ ਹੈ ਤਾਂ 1000 ਫੁੱਟ ਮੰਨ ਲੈ ਡੈਮ ਦੇ ਵਿੱਚ ਪਾਣੀ ਰੱਖਿਆ ਜਾਵੇ ਤਾਂ ਹੜ੍ਹਾਂ ਦੀ ਸਥਿਤੀ ਨਹੀਂ ਬਣਦੀ। ਜੇ ਚਲੋ ਬਣ ਵੀ ਸਕਦੀ ਹੈ ਇਹਦੀ, ਮੰਨ ਕੇ ਚਲੋ ਜੇ ਫੁੱਟ ਵੱਧਦਾ ਤਾਂ ਫੁੱਟ ਨੂੰ ਵੀ ਕੱਢਣਾ ਚਾਹੀਦਾ ਹੈ। ਉਸ ਸਮੇਂ ਕਿ ਉਹ ਫਸਲਾਂ ਸਾਡੀਆਂ ਨਹੀਂ ਬੀਜੀਆਂ ਹੁੰਦੀਆਂ। ਜਦੋਂ ਪਾਣੀ ਨੂੰ ਇਕੱਠਾ ਕਰ ਕਰਕੇ ਛੱਡਾਂਗੇ ਤਾਂ ਹੜ੍ਹ ਤਾਂ ਆਪੇ ਹੀ ਬਣਨਗੇ ਸਰ। ਦੂਜਾ ਹੁਣ ਸਰ ਕੀ ਮੰਗ ਸਕਨੇ ਆ ਤੇ ਜਿਹੜਾ ਹੁਣ ਖਰਾਬਾ ਹੋਇਆ ਪਿਆ ਸਰ, ਇਹਦੇ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਵੇ 70,000 ਦੇ ਹਿਸਾਬ ਨਾਲ।
ਹੁਣ ਕੀ ਮੰਗ ਕਰਦੇ ਹੋ?
ਪਰ ਸਰਕਾਰ ਨੇ ਕੀ ਕੀਤਾ ਹੈ ਦਾ ਸਾਡੇ ਐਮਐਲ ਸਾਹਿਬ ਇੱਥੋਂ ਫਾਜ਼ਿਲਕਾ ਦੇ ਨਰਿੰਦਰਪਾਲ ਸੋਨਾ ਜੀ ਕਹਿ ਗਏ ਨੇ ਵੀ ਕੱਚੀ ਫਸਲ ਦਾ ਤਾਂ ਹੈਗਾ 8000 ਰੁਪਈਆ, ਪੱਕੀ ਦਾ ਹੈਗਾ ਹੈ ਤਾਂ ਵੀ 15,000 ਰੁਪਈਆ। ਪਹਿਲਾਂ ਪਨੀਰੀ ਅਸੀਂ ਬੀਜਾਂਗੇ, ਫਿਰ ਲਗਾਵਾਂਗੇ ਤਾਂ ਉਹ ਤਾਂ ਕੱਚੀ ਫਸਲ ਉਹ ਜਦ ਪੱਕਣ ਦੇ ਆਉਂਦੀ ਤੇ ਫਸਲ ਡੁੱਬ ਜਾਂਦੀ ਏ। ਉਹ ਕਹਿੰਦਾ ਇਹ ਸਾਨੂੰ ਪਿਛਲੀ ਵਾਰੀ 6700 ਰੁਪਈਆ ਜਿਹੜਾ ਹੈਗਾ ਸੀ ਤਾਂ ਸਾਨੂੰ ਮੁਆਵਜ਼ਾ ਮਿਲਾ ਇਹਦਾ 15। ਹੁਣ ਤੁਸੀਂ ਇਹ ਹਿਸਾਬ ਲਾਓ ਵੀ 6000 ਰੁਪਈਆ ਤਾਂ ਅਸੀਂ ਲਵਾਈ ਭਰੀ ਬੈਠਾ, ਹਰ ਕੋਈ ਭਰੀ ਬੈਠਾ, ਕਿਸੇ ਆਪ ਲਾ ਲਿਆ, ਕਿਸੇ ਕਿਵੇਂ ਕਰਤੇ ਸਰ।
ਦੂਜਾ ਨੰਬਰ ਇਹ ਹੈਗਾ ਇਹਦਾ ਵੀ ਹੁਣ ਜਿਹੜੀ ਫਸਲ ਹੈਗੀ ਹੈ ਇਹਦੀ ਵੀ ਹੁਣ ਪੱਕਣ ਤੇ ਤਿਆਰ ਹੈਗੀ। ਜੇ ਸਾਨੂੰ 6000 ਹੀ ਦੇਣਾ ਇਹਨੇ, ਤੇ ਫਿਰ ਅਸੀਂ ਵਿਹਲੀ ਵੀ ਨਹੀਂ ਛੱਡ ਸਕਦੇ। ਅਸੀਂ ਸਰਕਾਰ ਕੋਲ ਇਹ ਮੰਗ ਕਰਨੇ, ਸਾਨੂੰ ਇੱਕ ਤਾਂ ਬੰਨ ਬਣਾ ਤੇ ਦਿੱਤਾ ਜਾਏ, ਜਿਹੜੇ ਸਾਡੇ ਚਲ ਫਸਲ ਤਾਂ ਡੁੱਬ ਜਾਂਦੀ, ਪਿੰਡ ਡੁੱਬ ਜਾਂਦੇ ਨੇ। ਤੇ ਹੁਣ ਆ ਵੇਖੋ ਢਾਣੀਆਂ 'ਚ ਕਿੰਨਾ ਕਿੰਨਾ ਪਾਣੀ ਪਿਆ ਇਹਦਾ, 5-5 ਫੁੱਟ ਪਾਣੀ ਹੈਗਾ ਜੀ। ਅਸੀਂ ਹੁਣ ਕਿੱਥੇ ਰਹਿ ਸਕਦੇ? ਜੇ ਇਹ ਆ ਸਾਡੇ ਤੇ ਇੱਕ ਪਾਕਿਸਤਾਨ ਦੇ ਨਾਲ ਬਾਰਡਰ ਏਰੀਆ ਦੇ ਨਾਲ ਨਾਲ ਬੰਨ ਬਣਾਇਆ ਜੇ, ਇੱਥੇ ਕੰਡਿਆਲੀ ਤਾਰ ਹੈਗੀ ਏ, ਉੱਥੇ ਬੰਨ ਬਣਾਇਆ ਜਾਏ, ਕੁਝ ਸਾਡੇ ਫਸਲਾਂ ਇੱਧਰੋਂ ਬਚ ਸਕਦੀਆਂ ਨੇ, ਫਿਰ ਸਾਡੇ ਪਿੰਡ ਬਚ ਸਕਦੇ ਨੇ, ਫਿਰ ਇਹਨਾਂ ਨੂੰ ਫੌਜ ਦਾ ਵੀ ਇਹਨਾਂ ਨੂੰ ਫਾਇਦਾ ਹੈ। ਕੱਲ੍ਹ ਨੂੰ ਜਿਵੇਂ ਜੰਗ ਦੀ ਸਥਿਤੀ ਬਣਦੀ ਹੈ ਇਹਦੀ, ਤਾਂ ਉਹ ਵੀ ਤਾਂ ਸਰਕਾਰ ਨੂੰ ਫਾਇਦਾ ਹੈ ਇਹਦਾ। ਜੇ ਮੋਦੀ ਸਾਹਿਬ ਹੈਗਾ ਤਾਂ ਉਹਨੂੰ ਕੀ ਹੈ ਤਾਂ ਵੀ ਦਿੱਲੀ 'ਚ ਬੈਠਾ ਹੈ, ਤਾਂ ਉਹਨੂੰ ਪਤਾ ਕੀ ਹੋਣਾ ਪਾਣੀ ਕੀ ਹੈ, ਕੀ ਚੀਜ਼ ਨਹੀਂ, ਕੀ ਲੋਕਾਂ ਤੇ ਆਫਤ ਆਉਂਦੀ ਹੈ ਇਹਦੀ। ਜੇ ਉਹਨੂੰ ਪਤਾ ਹੋਵੇ ਤਾਂ ਕੋਈ ਉਹਦੀ 10 ਕਿੱਲੇ ਇੱਥੇ ਸਾਡੇ ਰੰਗਿਆਂ ਕੋਲ ਹੁੰਦੀ ਨਾ, ਜਿੰਨੇ ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਨਹੀਂ ਹੈਗਾ, ਉਹਦੀ ਵੀ ਹੁੰਦੀ ਨਾ, ਤਾਂ ਉਹਨੂੰ ਪਤਾ ਤਾਂ ਹੀ ਲੱਗਦਾ। ਜਿੰਦੀ ਕੋਈ ਡੁੱਬੇ ਦੀ ਫਸਲ ਉਹਨੂੰ ਹੀ ਛਿੱਕ ਪੀੜ ਹੁੰਦੀ, ਦੂਜੇ ਨੂੰ ਨਹੀਂ ਹੁੰਦੀ। ਜਿੰਦੀ ਝੁੱਗੀ ਨੂੰ ਅੱਗ ਲੱਗੀ ਤੇ ਉਹਨੂੰ ਹੀ ਸੇਕ ਅਪੜਦਾ ਸਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद।